ਆਓ ਜੀ, ਜੀ ਆਇਆਂ ਨੂੰ। ਇਹ ਸ਼ਟਰਿੰਗ ਨੂੰ ਉਹੀ ਬੰਦੇ ਸਮਝਣਗੇ ਜਿਹੜੇ ਬੰਦਿਆਂ ਨੇ ਪਹਿਲਾਂ ਕੱਚੀਆਂ ਸ਼ਟਰਿੰਗਾਂ ਕੀਤੀਆਂ ਹੋਈਆਂ, ਯਾਨੀ ਕਿ ਫੱਟੀਆਂ ਵਾਲੀ ਸ਼ਟਰਿੰਗ ਕੀਤੀ ਹੋਈ ਆ। ਸਾਡੇ ਵਾਲੇ ਬੰਦੇ ਇੱਟਾਂ ਭਾਲਦੇ, ਮੈਨੂੰ ਕਹਿੰਦੇ ਬਾਈ ਇੱਟਾਂ ਹੈ ਨਹੀਂ ਕੰਮ ਤੇ। ਮੈਂ ਕੋਈ ਨਹੀਂ, ਇੱਟਾਂ ਮੰਗਦੇ ਕਾਹਦੇ ਆ? ਅਸੀਂ ਵੀ ਇਹਦੇ ਥੱਲੇ ਘੋੜੀਆਂ ਲਾ ਕੇ ਤੇ ਇਹ ਤੋਂ ਕੰਮ ਲਵਾਂਗੇ। ਪਰ ਮੈਨੂੰ ਇਹ ਲੱਗਿਆ ਵੀ ਯਾਰ ਇੱਟਾਂ ਦੀ ਲੋੜ ਹੀ ਨਹੀਂ ਇਹਨੂੰ, ਆਪਾਂ ਡੱਬੇ ਪਏ ਸੀ ਟਾਈਲਾਂ ਵਾਲੇ ਵਧੇ ਵੇ ਬੁੱਟਰ ਵਾਲੇ ਕੰਮ ਤੇ, ਤੇ ਟਾਈਲਾਂ ਦੇ ਡੱਬੇ ਇੱਟਾਂ ਰੱਖ ਕੇ ਉੱਤੇ ਰੱਖ ਕੇ ਤੇ ਬਾਹਰ ਰੱਖਤਾ। ਤੇਈ ਇੰਚ ਬਾਈ ਇੰਚ ਸੈਲਫ ਪੈਣੀ ਆ ਤੇ ਜੁਗਾੜ ਬਣ ਗਿਆ। ਅੱਛਾ, ਇਹ ਬੰਦੇ ਉਹੀ ਸਮਝਣਗੇ ਜਿਨ੍ਹਾਂ ਨੇ ਕੱਚੀ ਸ਼ਟਰਿੰਗ ਕੀਤੀ ਹੋਈ ਆ। ਇੱਕ ਇੰਚੀ ਡੇਢ ਇੰਚੀ ਇਹ ਤੇ ਮਿੱਟੀ ਪੈ ਕੇ ਤੇ ਇਹਦੇ ਉੱਤੇ ਮਾਲ ਪੈਣਾ ਸਾਰੇ ਦੇ। ਬੁੱਟਰ ਵਾਲੇ ਕੰਮ ਦੀ ਸੈਲਫ ਪਾਈ ਜਾਂਦੇ ਆ। ਜ਼ਰੂਰੀ ਨਹੀਂ ਹੁੰਦਾ ਵੀ ਕਾਰੀਗਰ ਹੋਣਾ ਹੀ ਜ਼ਰੂਰੀ ਆ, ਕਈ ਵਾਰੀ ਦਿਮਾਗ ਵੀ ਚੱਲ ਜਾਂਦਾ। ਸੋਹਣਾ ਚੱਲੀ ਜਾਂਦਾ ਜੀ ਪਿੰਡ ਬੁੱਟਰ ਵਾਲਾ ਕੰਮ, ਆਨੰਦ ਆਇਆ ਪਿਆ। ਅਸੀਂ ਮੇਰੇ ਖਿਆਲ 'ਚ ਅਸੀਂ ਆਹ ਚੀਜ਼ਾਂ ਲਾਉਂਦੇ ਆ, ਸਾਨੂੰ ਸਾਥ ਤਾਂ ਸੰਤੁਸ਼ਟੀ ਆ ਵੀ ਸੋਹਣਾ ਕੰਮ ਹੋਵੇ, ਲੇਟ ਹੋ ਜੇ ਪਰ ਸੋਹਣਾ ਹੋਣਾ ਚਾਹੀਦਾ। ਪਿੰਡ ਬੁੱਟਰ ਵਾਲਾ ਕੰਮ ਆਨੰਦਮਈ, ਆਨੰਦਮਈ, ਆਨੰਦਮਈ।